ਹਾਂਜੀ, ਇੱਕ ਪਿੰਡ ਦੇ ਵਿੱਚ ਚੋਰੀ ਹੋਣ ਲੱਗ ਗਈ ਵਾਹਲੀ।
ਹੂੰ।
ਉਦੋਂ ਚੋਰ ਹੁੰਦੇ ਵੀ ਬਹੁਤ ਜ਼ਿਆਦੇ, ਕਿਉਂ ਅਸਲਾ ਬਹੁਤ ਘੱਟ ਹੁੰਦਾ ਤੇ ਪਿੰਡਾਂ ਦੇ ਵਿੱਚ ਰਾਫਲ ਇਕੱਲਾ ਲੰਬੜਦਾਰ ਨੂੰ ਸੰਸ ਬਣਦਾ ਹੁੰਦਾ, ਬਣਦਾ ਨਾ ਹੋਰ ਕਿਸੇ ਦਾ।
ਹੂੰ।
ਕਿਉਂ ਉਹਨੂੰ ਵੀ ਸਰਕਾਰ ਤਾਂ ਦਿੰਦੀ, ਉਹ ਢਾਲ ਲਾ ਕੇ ਆਉਂਦਾ ਪਿੰਡ ਦੇ ਮਾਮਲੇ ਦੀ ਵੀ ਰਾਹ 'ਚ ਖੋਹਿਆ ਨਾ ਜਾਵੇ।
ਹੂੰ।
ਉਦੋਂ ਜਿਹੜੇ ਚੋਰ ਹੁੰਦੇ, ਇਹ ਚੋਰੀ ਦੀਆਂ ਰਫਲਾਂ ਰੱਖ ਲੈਂਦੇ।
ਅੱਛਾ ਜੀ।
ਚੋਰੀ ਹੋਇਆ ਕਰੇ ਪਿੰਡ ਦੇ ਵਿੱਚ, ਪਿੰਡ ਦੇ ਲੋਕਾਂ ਨੇ ਕਿਹਾ ਵੀ ਆਪਾਂ ਇੱਕ ਰਾਖਾ ਰੱਖ ਲਓ,
ਹੂੰ।
ਸਾਰੇ ਪਿੰਡ ਦੀ ਰਾਖੀ ਰੱਖਿਆ ਕਰੂ, ਉਹਨੂੰ ਆਪਾਂ ਪੈਸੇ ਦੇ ਦਿਆ ਕਰਾਂਗੇ। ਕਹਿੰਦੇ ਵੀ ਹਾਂ।
ਅੱਛਾ ਜੀ।
ਉਹਨਾਂ ਨੇ ਇੱਕ ਪਿੰਡ ਦੇ ਵਿੱਚ ਨੌਜਵਾਨ ਘਰੋਂ ਗਰੀਬ ਸੀ, ਵਿਆਹ ਵਾ ਦੀ ਬਾਲ ਬੱਚੇ ਵਾਲਾ ਤੇ ਉਹ ਗਰੀਬੀ ਤੀ।
ਹੂੰ।
ਕਹਿੰਦੇ ਯਾਰ ਆਪਾਂ ਵੀ ਉਹ ਸ਼ੰਭੂ ਨੂੰ ਰੱਖ ਲਓ, ਤੇ ਨਾਲੇ ਜਵਾਨ ਹੈ, ਦਲੇਰ ਹੈ।
ਹੂੰ।
ਉਹਨੂੰ ਕਹਿੰਦੇ ਵੀ ਤੈਨੂੰ ਪਹਿਰੇ ਤੇ ਰੱਖਦੇ ਪਿੰਡ ਦੇ, ਰਾਤ ਰਾਤ ਪਹਿਰਾ ਦੇਣਾ ਤਾਂ ਚਾਰ ਵਜੇ ਤੱਕ।
ਹੂੰ।
ਕਹਿੰਦਾ ਰੱਖ ਲਓ, ਪੈਸੇ ਤੈਨੂੰ ਇੰਨੇ ਦੇ ਦਿਆ ਕਰਾਂਗੇ। ਕਹਿੰਦਾ ਜੀ ਚੰਗਾ। ਉਹ ਰੱਖ ਲਿਆ। ਉਹ ਰਾਤ ਨੂੰ ਸਾਰੀ ਰਾਤ ਪਿੰਡ ਦੇ ਉੱਤੋਂ ਦੀ ਗੇੜੇ ਦਿੰਦਾ ਰਿਹਾ ਕਰੇ, ਲਲਕਾਰੇ ਮਾਰਦਾ, ਭਾਈ ਜਾਗਦੇ ਰਹਿਣਾ, ਜਾਗਦੇ ਰਹਿਣਾ।
ਹੂੰ।
ਉਹ ਚੋਰ ਕਹਿੰਦੇ ਬੜੇ ਦੁਖੀ ਕੀਤੇ ਇਹਨੇ, ਵੀ ਇਹ ਨਹੀਂ ਲਵੇ ਲੱਗਣ ਦਾ ਪਿੰਡ ਦੇ।
ਹੂੰ। ਹੂੰ।
ਬਾਕੀ ਊਂ ਤਕੜਾ ਜੇ ਇਹਦੇ ਸਾਹਮਣੇ ਹੋ ਗਏ, ਡਾਂਗ ਡੂੰਗ ਮਾਰੀ, ਮਾਰ ਦੂ, ਨਰੋਆ ਵਾਲਾ ਹੈ।
ਸਹੀ ਹੈ ਜੀ।
ਉਹ ਭਈ ਇੱਕ ਮੋਹਨ ਲੰਬਰਦਾਰ ਤੀ ਉਸ ਪਿੰਡ ਦਾ।
ਹੂੰ।
ਜਦੋਂ ਪਹਿਰੇਦਾਰ ਨੇ ਪੰਦਰਾਂ ਵੀਹ ਦਿਨ ਪਹਿਰਾ ਦਿੱਤਾ, ਲੋਕਾਂ ਨੇ ਕਿਹਾ ਵੀ ਠੀਕ ਹੈ, ਵਧੀਆ ਪਹਿਰਾ ਦਿੰਦਾ ਵੀ ਸਾਰੀ ਰਾਤ ਨਹੀਂ ਪੈਂਦਾ।
ਹੂੰ। ਹੂੰ।
ਉਹ ਤੜਕੇ ਚਾਰ ਵਜੇ ਦੇ ਨਾਲ ਜਾ ਕੇ ਆਪਦੀ ਝੁੰਬੀ 'ਚ ਪੈ ਜਾਂਦਾ, ਝੁੰਬੀ ਬਣਾਈ ਵੀ ਤੀ ਕੱਖਾਂ ਕੰਢਿਆਂ ਜਾਂਦੀ, ਤੇ ਉੱਥੇ ਪੈ ਜਾਂਦਾ ਚਾਰ ਵਜੇ ਦੇ ਨਾਲ, ਕਿਉਂ ਆਮ ਦੁਨੀਆ ਉੱਠ ਖੜ੍ਹਦੀ ਹੈ।
ਹੂੰ।
ਉਹਨਾਂ ਨੇ ਲੰਬਰਦਾਰ ਸੀ ਇੱਕ ਮੋਹਨ, ਉਹਨੇ ਆਪਦੀ ਕੁੜੀ ਦਾ ਸੰਧਾਰਾ ਲੈ ਕੇ ਜਾਣਾ ਸੀ
ਹੂੰ।
ਲਵੇ ਦੇ ਪੰਜ ਛੇ ਕੋਹ ਤੇ ਪਿੰਡ ਤੀ। ਉਹ ਉਹਨੂੰ ਕਹਿੰਦਾ ਵੀ ਸ਼ੰਭੂ, ਜੇ ਤੂੰ ਐਂ ਕਰੇ, ਤੂੰ ਸੰਧਾਰਾ ਲੈ ਜੇ ਮੇਰੀ ਕੁੜੀ ਦਾ, ਮੈਂ ਤੇਰਾ ਰਾਤ ਨੂੰ ਪਹਿਰਾ ਦੇ ਦੂੰ, ਵੀ ਇੱਕ ਰਾਤ ਦਾ ਕੀ ਹੈ।
ਹੂੰ।
ਉਹ ਕਹਿੰਦਾ ਲੰਬਰਦਾਰਾ ਦੇਖ ਲੈ ਕਿਤੇ ਪਿੰਡ ਦੇ ਵਿੱਚ ਚੋਰੀ ਨਾ ਹੋ ਜੇ ਤੇ ਤੂੰ ਮੇਰੀ ਵੀ ਬਦਨਾਮੀ ਕਰਾ ਦੇਗਾ, ਮੇਰੀ ਨੌਕਰੀ ਜਾਊ।
ਹੂੰ।
ਕਹਿੰਦਾ ਨਹੀਂ, ਤੂੰ ਡਰ ਨਾ। ਉਹ ਭਾਈ ਜਾ ਕੇ ਲੰਬਰਦਾਰ ਦੀ ਕੁੜੀ ਦਾ ਸੰਧਾਰਾ ਲੈ ਕੇ ਤੁਰ ਗਿਆ ਤੇ ਮੋਹਨ ਲੰਬਰਦਾਰ ਨੂੰ ਤਾਂ ਜਦੋਂ ਅੱਧੀ ਕੁ ਰਾਤ ਹੋ ਗਈ, ਨੀਂਦ ਲੱਗ ਗਈ ਆਉਣ, ਉਹ ਤਾਂ ਜਾ ਕੇ ਝੁੰਬੀ 'ਚ ਸੌਂ ਗਿਆ।
ਹੂੰ। ਅੱਛਾ ਜੀ।
ਝੁੰਬੀ 'ਚ ਸੁੱਤਾ। ਉਹ ਚੋਰ ਕਹਿਣ ਲੱਗੇ ਬਈ ਹੁਣ ਲਲਕਾਰਾ ਵੱਜਣੋਂ ਹਟ ਗਿਆ, ਸੌਂ ਗਿਆ ਉਹ। ਇੱਕ ਕਹਿੰਦਾ ਦੇਖ ਤਾਂ ਉਹ ਝੁੰਬੀ 'ਚ ਹੈ ਕਿ ਨਾ। ਜਦੋਂ ਗਏ, ਕਹਿੰਦੇ ਪਿਆ। ਉਹ ਮੋਹਨ ਲੰਬਰਦਾਰ ਪਿਆ ਤੀ, ਉਹਨਾਂ ਦਾ ਝੁੰਬੀ ਨੂੰ ਅੱਗ ਲਾਤੀ।
ਹੂੰ।
ਉਹ ਤਾਂ ਲੰਬਰਦਾਰ ਵਿੱਚੇ ਮੱਚ ਗਿਆ, ਵਿੱਚੇ ਮੱਚਿਆ।
ਅੱਛਾ ਜੀ।
ਜਦੋਂ ਭਾਈ ਸਾਰੇ ਪਿੰਡ 'ਚ ਪਤਾ ਲੱਗ ਗਿਆ, ਪਿੰਡ ਦਿਆਂ ਨੂੰ ਤਾਂ ਐਂ ਹੋ ਗਿਆ ਵੀ ਸ਼ੰਭੂ ਨੂੰ ਅੱਗ ਲਾਤੀ, ਵੀ ਉਹ ਮੱਚ ਗਿਆ।
ਹੂੰ। ਹੂੰ।
ਜਦੋਂ ਉਹ ਭਾਈ ਆਇਆ, ਲੋਕ ਤਾਂ ਉਹ ਆ ਗਿਆ ਭੂਤ, ਆ ਗਿਆ ਭੂਤ, ਆ ਗਿਆ, ਵੀ ਉਹ ਤਾਂ ਮਰ ਗਿਆ ਤਾਂ ਦੁਬਾਰੇ ਭੂਤ ਬਣ ਕੇ ਆ ਗਿਆ।
ਹੂੰ। ਹਾਂ।
ਉਹ ਬਥੇਰਾ ਕਹੇ ਵੀ ਮੈਂ ਉਹੀ ਸ਼ੰਭੂ ਹਾਂ, ਮੈਂ ਮਰਿਆ ਨਹੀਂ।
ਉੱਥੋਂ ਮੁੜਿਆ ਨੀ। ਹੂੰ। ਹੂੰ।
ਤੇ ਕਹਿੰਦੇ ਨਾ, ਭੂਤ ਆ ਭਾਈ ਡਰਦਾ ਡਾਂਗਾਂ ਲੈ ਕੇ ਜੋ ਲੋਕ ਪੈ ਜਾ ਕਰਨ, ਫਿਰ ਭੱਜ ਕੇ ਮੁੜ ਕੇ ਜੰਗਲ 'ਚ ਜਾ ਵੜਿਆ ਕਰੇ।
ਹੂੰ।
ਉੱਥੇ ਫਲ ਫਰੂਟ ਖਾ ਕੇ ਰਾਤ ਲੰਘਾ ਦਿਆ ਕਰੇ। ਜੇ ਉਹ ਇੱਕ ਦਿਨ ਦਿਨੇ ਸੋਚਿਆ ਬੜਾ ਸਿਆਪਾ ਛਿੜਿਆ ਵੀ ਹੁਣ ਪਿੰਡ ਦੇ ਲੋਕ ਪਿੰਡ 'ਚ ਨਹੀਂ ਵੜਨ ਦਿੰਦੇ ਤੇ ਹਰੇਕ ਕਹੇ ਸ਼ੰਭੂ ਭੂਤ ਬਣ ਗਿਆ, ਡਰਦਾ ਕੋਈ ਖੇਤਾਂ 'ਚ ਇਕੱਲਾ ਨਾ ਜਾਵੇ, ਦੋ ਦੋ ਜਾਣੇ ਜਾਇਆ ਕਰਨ ਡਾਂਗਾਂ ਲੈ ਕੇ, ਕਿਤੇ ਇੱਧਰ ਨਾ ਸ਼ੰਭੂ ਆ ਜੇ।
ਹੂੰ।
ਉਹ ਕਹਿਣ ਲੱਗਿਆ, ਇੱਕ ਦਿਨ ਹਾਲੀ ਆਉਂਦਾ, ਬਲਦਾਂ ਦੀ ਪੰਜਾਲੀ ਪਾਈ ਵੀ ਹੈ ਵੀ ਚਲੋ ਖੇਤ ਹਲ ਜੋੜਦੇ ਹਾਂ। ਉਹ ਲੁਕਿਆ ਬੈਠਾ ਤੀ ਮਲਿਆਂ ਦੇ ਵਿੱਚ। ਉਹ ਉੱਠ ਕੇ ਹਾਲੀ ਦੇ ਮੂਹਰੇ ਹੋਇਆ, ਕਹਿੰਦਾ ਇਹਨੂੰ ਸਮਝਾਉਣਾ ਵੀ ਮੈਂ ਉਹੀ ਹਾਂ। ਉਹ ਕਹਿੰਦਾ ਯਾਰ ਮੈਂ ਉਹੀ ਸ਼ੰਭੂ ਹਾਂ, ਮੈਂ ਮਰਿਆ ਨਹੀਂ, ਸਾਡੇ ਘਰੇ ਵੀ ਕਹਿ ਦੇ, ਸਾਰੇ ਲੋਕਾਂ ਨੂੰ ਕਹਿ ਦੇ। ਉਹਨੇ ਆਖਿਆ ਇਹ ਤਾਂ ਆ ਗਿਆ। ਉਹ ਤਾਂ ਬਈ ਡਰਦੇ ਨੂੰ ਦੰਦਲ ਪੈ ਗਈ, ਉੱਥੇ ਹੀ ਡਿੱਗ ਪਿਆ ਵੀ ਖਾ ਅੱਜ ਨਹੀਂ ਛੱਡਦਾ, ਮਾਰੂਗਾ ਇਹ।
ਹੂੰ। ਅੱਛਾ ਜੀ। ਹੂੰ।
ਉਹ ਸ਼ੰਭੂ ਨੇ ਦੇਖਿਆ ਭਾਈ ਜਦੋਂ ਵੀ ਇਹ ਤਾਂ ਬੜਾ ਪੰਗਾ ਛਿੜ ਗਿਆ। ਐਨੇ ਪੰਜ ਸੱਤ ਮਗਰ ਲੋਕ ਆਉਂਦੇ ਸੀ, ਉਹ ਸ਼ੰਭੂ ਆ ਗਿਆ, ਸ਼ੰਭੂ ਆ ਗਿਆ, ਡਾਂਗਾਂ ਕੋਲ ਫੇਰ ਭੱਜ ਲੈ ਵੀ ਤਾਂ ਮਾਰ ਦੇਣਗੇ ਕੁੱਟ ਕੇ।
ਹੂੰ।
ਨਾ ਬੜਾ ਪੰਗਾ ਛਿੜਿਆ ਇਹ, ਕੋਈ ਲੋਕ ਨਹੀਂ ਮੇਰੀ ਗੱਲ ਸੁਣਦਾ, ਹਰੇਕ ਹੀ ਕਹੀ ਜਾਂਦਾ ਸ਼ੰਭੂ ਭੂਤ ਬਣ ਗਿਆ। ਭਾਈ ਉਹ ਇੱਕ ਤਲਾਅ ਦੇ ਵਿੱਚ ਧੋਬੀ ਕੱਪੜੇ ਧੋਣ ਆਉਂਦਾ, ਕਹਿੰਦਾ ਧੋਬੀ ਨੂੰ ਸਮਝਾ ਕੇ ਆਵਾਂ ਵੀ ਮੈਂ ਇਹਦਾ ਸ਼ੰਭੂ ਹੀ ਹਾਂ, ਮੈਂ ਮਰਿਆ ਨਹੀਂ, ਮੈਂ ਜਿਉਂਦਾ।
ਹੂੰ। ਹੂੰ।
ਤੇ ਉਹ ਕਹਿਣ ਲੱਗਿਆ ਭਈ ਵੀ ਮੈਂ ਐਂ ਕਿਹਾ ਕਿ ਇਹ ਭੱਜ ਨਾ ਜਾਵੇ।
ਹੂੰ।
ਉਹ ਤਲਾਅ 'ਚ ਵੜ ਗਿਆ।
ਅੱਛਾ ਜੀ।
ਉਧਰ ਧੋਬੀ ਧੋਈ ਜਾਂਦਾ ਕੱਪੜੇ, ਮਾਰ ਕੇ ਚੁੰਘੀ ਜਦੋਂ ਉਹਦੇ ਕੋਲੇ ਸਿਰ ਕੱਢਿਆ ਜਾ ਕੇ ਉਹਨੇ, ਕਹਿੰਦਾ ਧੋਬੀ ਉਹ ਮੈਂ ਸਾਵਾਂ ਸ਼ੰਭੂ ਹਾਂ, ਮੈਂ ਮਰਿਆ ਨਹੀਂ, ਸਾਡੇ ਘਰਦਿਆਂ ਨੂੰ ਵੀ ਕਹਿ ਦੀ, ਨਾਲੇ ਪਿੰਡ 'ਚ ਕਹਿ ਦੇ। ਉਹਨਾਂ ਆਖਿਆ ਵੀ ਸ਼ੰਭੂ ਤਾਂ ਆ ਗਿਆ, ਖਾ ਆ, ਇਹ ਤਾਂ ਨਹੀਂ ਛੱਡਦਾ।
ਹੂੰ।
ਉਹ ਭੱਜਣ ਲੱਗਿਆ, ਪੌੜੀਆਂ ਤੋਂ ਡਿੱਗ ਕੇ ਸਿਰ ਪਾਟ ਗਿਆ ਉਹਦਾ।
ਅੱਛਾ।
ਉਹ ਕਹਿੰਦਾ ਇਹ ਵੀ ਬੜਾ ਸਿਆਪਾ ਛਿੜਿਆ, ਇਹ ਤਾਂ ਡਰ ਕੇ ਮਰ ਗਿਆ, ਕੋਈ ਨਹੀਂ ਸੁਣਦਾ ਜਿਹਨੂੰ ਮੈਂ ਕਹਿਣਾ ਮੈਂ ਜਿਉਂਦਾ, ਪਰ ਹਰੇਕ ਹੀ ਕਹਿੰਦਾ ਭੂਤ ਬਣਿਆ, ਭੂਤ ਹੈ ਸ਼ੰਭੂ ਤਾਂ ਫੂਕ ਤਾਂ ਮੱਚ ਗਿਆ ਕੁੱਲੀ 'ਚ।
ਹੂੰ।
ਉਹਨੇ ਭਾਈ ਜੇ ਖੇਤ ਨੂੰ ਕੋਈ ਬੁੜੀ ਰੋਟੀ ਲਈ ਜਾਂਦੀ ਟੱਕਰੇ, ਉਹ ਬੋਝ ਬੋਝ ਜਾ ਕੇ ਉਹਨੂੰ ਕਹੇ ਭਾਈ ਮੈਂ ਸ਼ੰਭੂ ਹਾਂ ਜਿਉਂਦਾ, ਉੱਥੇ ਟੋਕਰਾ ਸੁੱਟ ਦੇ, ਚੀਂਗ ਚੰਘਾੜਾ, ਹਾਏ ਬੂ ਖਾ ਲਈ, ਸ਼ੰਭੂ ਆ ਗਿਆ, ਸ਼ੰਭੂ ਆ ਗਿਆ।
ਹੂੰ।
ਕਹਿੰਦਾ ਬੜਾ ਪੰਗਾ ਛਿੜਿਆ, ਕੋਈ ਗੱਲ ਨਹੀਂ ਸੁਣਦਾ, ਜਿਹਦੇ ਕੋਲੇ ਜਾਨਾ ਜਦੋਂ ਰੌਲਾ ਪਾ ਦਿਆ ਕਰੇ ਕੋਈ ਡਾਂਗਾਂ ਲੋਕਾਂ ਦੇ ਕੋਲ ਹੀ ਹੁੰਦਿਆਂ ਖੇਤ, ਪੈ ਜਾ ਕਰਨ ਭੱਜ ਕੇ, ਡਰਨਾ ਆ ਗਏ ਅਸੀਂ ਹੁਣ ਨਹੀਂ ਛੱਡਦੇ ਸ਼ੰਭੂ ਨੂੰ।
ਹੂੰ।
ਉਹ ਭਾਈ ਭੱਜ ਲਿਆ ਕਰੇ ਵੀ ਮਾਰ ਦੇਣਗੇ। ਸਾਰੇ ਖੇਤਾਂ ਪੱਤੀਆਂ ਦੇ ਵਿੱਚ ਕੋਲ ਹੀ ਡਾਂਗ ਹੋਇਆ ਕਰੇ, ਦੋ ਦੋ ਤਿੰਨ ਤਿੰਨ ਜਾਣੇ ਇਕੱਠੇ ਹੋ ਕੇ ਕੰਮ ਕਰਿਆ ਕਰਨ, ਉਦੋਂ ਡਰਦੇ। ਆਖਿਆ ਬੜਾ ਪੰਗਾ ਛਿੜਿਆ, ਕੋਈ ਗੱਲ ਨਹੀਂ ਸੁਣਦਾ, ਇੱਥੇ ਕੀ ਬਣੇ। ਉਹ ਫਿਰ ਇੱਕ ਦਿਨ ਲੁਕਿਆ ਬੈਠਾ, ਜਦੋਂ ਇੱਕ ਸਰਦਾਰ ਸ਼ਿਕਾਰ ਖੇਡਦਾ ਫਿਰਦਾ, ਤੋ ਲਵੇ ਵਾਲੇ ਪਿੰਡਾਂ 'ਚ ਵੀ ਹੋ ਗਿਆ ਵੀ ਉੱਥੇ ਬੰਦਾ ਮਰ ਕੇ ਭੂਤ ਬਣ ਗਿਆ।
ਹੂੰ।
ਤੇ ਉਹ ਰਾਫਲ ਕੋਲੇ ਜਦੋਂ ਉਹਨੇ ਦੇਖਿਆ ਲੁਕਿਆ ਜਿਹਾ ਬੈਠਾ, ਉਹਦਾ ਨਿਸ਼ਾਨਾ ਸਿੰਨ ਲਿਆ ਰਾਫਲ ਦਾ, ਦੇਖਣ ਨਹੀਂ, ਕਹਿੰਦਾ ਦੇਖੀ ਮਾਰਦੇ ਯਾਰ, ਉਹ ਮੈਂ ਮਰਿਆ ਨਹੀਂ, ਮੈਂ ਜਿਉਂਦਾ।
ਹੂੰ।
ਕਹਿੰਦਾ ਤੂੰ ਭੂਤ ਕਾਹਨੂੰ ਭੂਤ ਆ? ਕਹਿੰਦਾ ਮੈਂ ਤਾਂ ਜਿਉਂਦਾ। ਕਹਿੰਦਾ ਨਾਲੇ ਕਹਿੰਦੇ ਨੇ ਵੀ ਕੁੱਲੀ 'ਚ ਮੱਚ ਗਿਆ ਤੀ ਤੂੰ। ਕਹਿੰਦਾ ਮੈਂ ਕਾਹਨੂੰ ਮੱਚਿਆ, ਉਹਦਾ ਯਾਰ ਲੰਬਰਦਾਰ ਬਹਾਇਆ ਤੀ, ਮੈਂ ਉਹਦੀ ਕੁੜੀ ਦਾ ਸੰਧਾਰਾ ਲੈ ਕੇ ਵਗ ਗਿਆ ਤੀ, ਲੰਬਰਦਾਰ ਪਿਆ ਤੀ ਉਹਦਾ, ਲੱਗ- ਅੱਗ ਲਾ ਕੇ ਲੰਬਰਦਾਰ ਫੂਕਤਾ, ਮੈਂ ਤਾਂ ਕੁੜੀ ਦਾ ਸੰਧਾਰਾ ਦੇ ਕੇ ਆਇਆ ਤੀ, ਮੈਂ ਬੰਦਾ, ਮੈਥੋਂ ਜਿਹੜੀ ਗਰਜ ਗੱਲ ਜਿਹੜੀ ਮਰਜ਼ੀ ਪੁੱਛ ਲੈ ਸਾਡੇ ਪਿੰਡ ਦੀ, ਤੈਨੂੰ ਮੈਂ ਦੱਸੂਗਾ।
ਹੂੰ। ਹੂੰ। ਹੂੰ।
ਉਹ ਸਰਦਾਰ ਕਹਿੰਦਾ ਹਾਂ ਤੇਰੀ ਗੱਲ ਠੀਕ ਹੈ। ਕਹਿੰਦਾ ਮੱਚਿਆ ਜ਼ਰੂਰ ਹੈ ਕੁੱਲੀ 'ਚ ਬੰਦਾ। ਕਹਿੰਦਾ ਉਹ ਸਾਡੇ ਪਿੰਡ ਦਾ ਲੰਬਰਦਾਰ ਮੱਚ ਗਿਆ ਰਾਮੂ।
ਹੂੰ।
ਕਹਿੰਦਾ ਅੱਛਾ। ਕਹਿੰਦਾ ਹਾਂ। ਕਹਿੰਦਾ ਬੈਠ ਮੇਰੀ ਘੋੜੀ ਤੇ। ਕਹਿੰਦਾ ਮੈਨੂੰ ਤਾਂ ਕਹਿੰਦਾ ਪਿੰਡ ਦੇ ਵੜਨ ਨਹੀਂ ਦਿੰਦੇ, ਮੈਂ ਤਾਂ ਰਾਤਾਂ ਖੇਤਾਂ 'ਚ ਕੱਢਦਾ, ਜੰਗਲ 'ਚ ਕੱਢਦਾ, ਭੁੱਖਾ ਤਿਹਾ। ਕਹਿੰਦਾ ਮੇਰੇ ਨਾਲ ਚੱਲ ਤੂੰ। ਜਦੋਂ ਭਈ ਸਰਦਾਰ ਨੇ ਬਹਾ ਲਿਆ, ਲੋਕ ਕਰਨ ਉਹ ਆਉਂਦਾ ਸਰਦਾਰ ਸੰਭੂ ਨੂੰ, ਪ੍ਰੇਤ ਨੂੰ, ਭੂਤ ਨੂੰ ਮਗਰ ਬਹਾਈ। ਉਹਨੇ ਪਿੰਡ ਦੇ ਲੋਕ ਇਕੱਠੇ ਕਰੇ, ਲੰਬਰਦਾਰ ਸੱਦਿਆ। ਕਹਿੰਦਾ ਤੁਸੀਂ ਕਿਉਂ ਪਾਗਲ ਹੋਏ ਹੋ? ਕਹਿੰਦੇ ਇਹਨੂੰ ਪਤੰਦਰਾ ਭੂਤ ਨੂੰ ਮਗਰ ਬਹਾਈ ਫਿਰਦਾ, ਤੇਰੇ ਜਵਾਕ ਮਾਰ ਦੂ, ਸਾਡਾ ਤਾਂ ਸਾਰਾ ਪਿੰਡ ਤਪਾਇਆ ਪਿਆ। ਉਹ ਇਹ ਕਹਿੰਦਾ ਕਹਿੰਦਾ ਕਾਹਨੂੰ ਪ੍ਰੇਤ ਹੈ, ਸਾਮਾ ਸੰਭੂ ਹੈ। ਕਹਿੰਦੇ ਨਾ। ਕਹਿੰਦਾ ਪਹਿਲਾਂ ਤੁਸੀਂ ਐਂ ਦੱਸੋ, ਕੁੱਲੀ ਦੇ ਵਿੱਚ ਜਿਹੜਾ ਬੰਦਾ, ਕਹਿੰਦੇ ਕੁੱਲੀ 'ਚ ਤਾਂ ਕਹਿੰਦਾ ਜੀ ਇਹ ਮੱਚ ਗਿਆ ਜੀ। ਉਹ ਕਹਿੰਦਾ ਮੈਂ ਨਹੀਂ ਮੱਚਿਆ, ਕੁੱਲੀ 'ਚ ਤਾਂ ਲੰਬਰਦਾਰ ਮੱਚ ਗਿਆ ਸਿਆਮੂ, ਉਹਦੀ ਕੁੜੀ ਦਾ ਮੈਂ ਸੰਧਾਰਾ ਦੇ ਕੇ ਆਇਆ ਫਲਾਨੇ ਪਿੰਡ। ਉਹ ਮੈਂ ਮੈਨੂੰ ਤੁਸੀਂ ਕਿਉਂ ਨਹੀਂ ਪਿੰਡ ਵੜਨ ਦਿੰਦੇ, ਮੈਂ ਤਾਂ ਸੰਭੂ ਸਾਵਾਂ। ਉਹ ਕਹਿਣ ਲੱਗਿਆ, ਲੋਕ ਕਹਿੰਦੇ ਵੀ ਗੱਲ ਪੱਕੀ ਆ। ਲੰਬਰਦਾਰ ਕਹਿੰਦਾ ਮੈਂ ਤਾਂ ਹੀ ਇਹਨੂੰ ਲੈ ਕੇ ਆਇਆ ਵੀ ਚੱਲ ਮੈਂ ਤੇਰੇ ਨਾਲ ਚੱਲਦਾ। ਉਹ ਕਹਿੰਦਾ ਐਵੇਂ ਨਾ, ਕਹਿੰਦਾ ਇਹਦੇ ਮਾਂ ਡਾਂਗਾ ਲੈ ਕੇ ਪੈ ਜਾ ਕਰੋ, ਉਹ ਤਾਂ ਲੰਬਰਦਾਰ ਮੱਚਿਆ ਕੁੱਲੀ 'ਚ, ਬੰਦਾ ਜ਼ਰੂਰ ਮੱਚਿਆ ਕੁੱਲੀ 'ਚ, ਇਹ ਚੋਰਾਂ ਨੇ ਅੱਗ ਲਾਈ ਹੈ। ਉਹ ਪਿੰਡ ਦੇ ਕਹਿੰਦੇ ਵੀ ਜਦੋਂ ਜਾ ਕੇ ਉੱਥੇ ਦੇਖਿਆ ਤੇ ਉੱਥੇ ਤਾਂ ਭਾਈ ਕੱਲਾ ਖਾ ਪਿੰਜਰੇ ਹੀ ਪਿਆ। ਕਹਿੰਦੇ ਵਾਕਈ ਠੀਕ ਹੈ, ਆਊ ਚਲੋ।